ਲੋ ਜੀ ਦੋਸਤੋ, ਟਰੈਕਟਰ ਮੰਡੀ ਤੇ ਤੁਹਾਡਾ ਸਵਾਗਤ ਹੈ। ਸਵਰਾਜ ਲੈ ਕੇ ਆਏ ਹਾਂ, ਮਾਡਲ ਹੈਗਾ 2021 ਤੇ ਰੇਟ ਲਿਖਿਆ ਹੋਇਆ ਬਾਈ ਨੇ 7,35,000 ਰੁਪਈਆ। ਬਾਕੀ ਕੰਡੀਸ਼ਨ ਦੀ ਗੱਲ ਕਰੀਏ, ਕੰਡੀਸ਼ਨ ਤੁਹਾਡੇ ਸਾਹਮਣੇ ਆ। ਟਰੈਕਟਰ ਬਿਲਕੁਲ ਸਾਫ਼ ਪਿਆ, ਸਾਰਾ ਓਰੀਜਨਲ ਟਰੈਕਟਰ ਆ। ਇੱਕ ਵਾਰ ਬੈਕ ਸਾਈਡ ਤੋਂ ਕੰਡੀਸ਼ਨ ਚੈੱਕ ਕਰ ਲਓ। ਹੁੱਡ ਵਾਲੀ ਛਤਰੀ ਲੱਗੀ ਹੋਈ ਆ, ਮਿਊਜ਼ਿਕ ਸਿਸਟਮ ਲੱਗਿਆ ਹੋਇਆ ਜੀ। swraj 963 ਹੈ ਜੀ ਇਹ FE। ਤੇ ਉਸ ਤੋਂ ਬਾਅਦ ਆ ਗਿਆ ਜੀ ਜੌਂਡੀਅਰ। ਜੌਂਡੀਅਰ ਦੀ ਕੰਡੀਸ਼ਨ ਦੇਖ ਸਕਦੇ ਹੋ ਇੱਕ ਵਾਰ। ਪੰਜਾਬ ਨੰਬਰ ਦਾ ਟਰੈਕਟਰ ਹੈ ਜੀ ਇਹ ਤੇ ਮਾਡਲ ਹੈਗਾ 17। ਰੇਟ ਰੱਖਿਆ ਹੋਇਆ ਬਾਈ ਨੇ 6,30,000 ਰੁਪਈਆ। 5310 ਆ ਜੀ, 17 ਮਾਡਲ 5310 ਆ। ਕੰਡੀਸ਼ਨ ਤੁਹਾਡੇ ਸਾਹਮਣੇ ਆ, ਬਿਲਕੁਲ ਸਾਫ਼ ਸੁਥਰੀ ਕੰਡੀਸ਼ਨ ਆ। ਟਾਇਰ ਵੀ ਬਹੁਤ ਚੰਗੇ ਪਏ ਨੇ ਟਰੈਕਟਰ ਦੇ। ਪੰਜਾਬ ਨੰਬਰ ਦਾ ਟਰੈਕਟਰ ਆ ਜੀ ਇਹ। ਟਾਇਰਾਂ ਦੀ ਕੰਡੀਸ਼ਨ ਇੱਕ ਵਾਰ ਚੈੱਕ ਕਰ ਸਕਦੇ ਹੋ, ਗੁੱਡੀਅਰ ਦੇ ਵਿੱਚ ਟਾਇਰ ਨੇ ਤੇ ਇੰਜਨ ਗੇਅਰਾਂ ਦਾ ਪੂਰਾ ਓਕੇ ਆ ਟਰੈਕਟਰ ਬਿਲਕੁਲ। ਬਾਈ ਦੀ ਤਸੱਲੀ ਆ, ਬਾਹ ਕੇ ਤਸੱਲੀ ਨਾਲ ਜਿਹੜਾ ਟਰੈਕਟਰ ਲਿਜਾ ਸਕਦੇ ਹੋ। ਫਾਈਬਰ ਵਾਲੀ ਇਹਦੇ ਛਤਰੀ ਲੱਗੀ ਹੋਈ ਹੈਗੀ ਤੇ ਬੈਕ ਸਾਈਡ ਤੋਂ ਟਰੈਕਟਰ ਦੀ ਕੰਡੀਸ਼ਨ ਦਿਖਾ ਦਿੰਦੇ ਆ। ਕੰਡੀਸ਼ਨ ਪੂਰੀ ਚੰਗੀ ਪਈ ਆ ਬਿਲਕੁਲ। ਗੁੱਡੀਅਰ ਦੇ ਚਾਰ ਦੇ ਚਾਰੇ ਟਾਇਰ ਨੇ, 17 ਮਾਡਲ ਆ ਜੀ। ਇੱਕ ਵਾਰ ਕੰਡੀਸ਼ਨ ਦੇਖ ਲਓ। ਉਸ ਤੋਂ ਬਾਅਦ ਆ ਗਿਆ ਸਵਰਾਜ। ਸਵਰਾਜ ਦੀ ਗੱਲ ਕਰੀਏ, ਮਾਡਲ ਹੈਗਾ ਜੀ ਇਹ 14 ਤੇ ਰੇਟ ਰੱਖਿਆ ਹੋਇਆ 4,70,000 ਰੁਪਈਆ। ਕੰਡੀਸ਼ਨ ਦੇਖ ਸਕਦੇ ਹੋ ਟਰੈਕਟਰ ਦੀ ਇੱਕ ਵਾਰ, ਸਾਫ ਸੁਥਰੀ ਕੰਡੀਸ਼ਨ ਦਾ ਜਿਹੜਾ ਟਰੈਕਟਰ ਪਿਆ, 14 ਮਾਡਲ ਦੇ ਵਿੱਚ ਆ, swraj 855 FE। ਲਓ ਜੀ, ਇੱਕ ਵਾਰ ਫੇਰ ਤੁਹਾਨੂੰ ਇੰਜਨ ਗੇਅਰ ਤੇ ਬੈਕ ਸਾਈਡ ਤੋਂ ਜਿਹੜੀ ਕੰਡੀਸ਼ਨ ਆ ਟਰੈਕਟਰ ਦੀ ਉਹ ਦਿਖਾ ਦਿੰਦੇ ਆ। ਕੰਡੀਸ਼ਨ ਦਾ ਪੂਰਾ ਚੰਗਾ ਪਿਆ ਟਰੈਕਟਰ ਤੇ ਰੇਟ ਰੱਖਿਆ ਹੋਇਆ ਬਾਈ ਨੇ 4,70,000 ਰੁਪਈਆ। ਬਾਕੀ ਮੌਕੇ ਤੇ ਹੋ ਜੂਗਾ ਜੀ, ਜਿਸ ਵੀਰ ਨੇ ਲੈਣਾ ਹੋਇਆ ਉਹ ਕੰਟੈਕਟ ਕਰ ਲਏ। ਉਸ ਤੋਂ ਬਾਅਦ ਆ ਗਿਆ ਜੀ ਫਾਰਮ ਟਰੈਕ। ਮਾਡਲ ਹੈਗਾ ਜੀ ਇਹ 11, ਰੇਟ 3,35,000 ਰੁਪਈਆ। ਪੰਜਾਬ ਨੰਬਰ ਆ ਜੀ। ਫਾਰਮ ਟਰੈਕ 60 ਦਾ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਟਰੈਕਟਰ ਦੀ ਇੱਕ ਵਾਰ। ਗੁੱਡੀਅਰ ਦੇ ਵਿੱਚ ਇਹਦੇ ਟਾਇਰ ਨੇ। ਬੈਕ ਸਾਈਡ ਤੋਂ ਕੰਡੀਸ਼ਨ ਚੈੱਕ ਕਰ ਲਓ ਜੀ। ਇੰਜਨ ਗੇਅਰਾਂ ਦੀ ਬਾਈ ਦੀ ਤਸੱਲੀ ਹੋ ਪੂਰੀ। ਪਾਵਰ ਸਟੀਅਰਿੰਗ ਦੇ ਵਿੱਚ ਹੈ ਇਹ ਟਰੈਕਟਰ। ਕੰਡੀਸ਼ਨ ਦੇਖ ਸਕਦੇ ਹੋ ਟਰੈਕਟਰ ਦੀ। 60 ਦਾ ਫਾਰਮ ਟਰੈਕ ਆ ਜੀ।
ਤੇ ਉਸ ਤੋਂ ਬਾਅਦ ਆ ਗਿਆ ਜੀ ਜੌਂਡੀਅਰ। ਜੌਂਡੀਅਰ ਟਰੈਕਟਰ ਆ, ਮਾਡਲ ਹੈਗਾ ਜੀ ਇਹ 2008, ਰੇਟ ਰੱਖਿਆ ਹੋਇਆ ਬਾਈ ਨੇ 4,35,000 ਰੁਪਈਆ। ਪੰਜਾਬ ਨੰਬਰ ਦਾ ਟਰੈਕਟਰ ਆ, 5310 ਆ, ਕਾਲੇ ਢਿੱਡ ਵਾਲੇ ਦੇ ਵਿੱਚ ਆ ਗਿਆ ਜੀ ਇਹ, ਜਿਹਦੀ ਮਾਰਕੀਟ ਜ਼ਿਆਦਾ ਆ। ਗੁੱਡੀਅਰ ਦੇ ਟਾਇਰ ਨੇ, 16 ਨੂੰ 28 ਦੇ ਵਿੱਚ ਟਾਇਰ ਨੇ। ਬਾਕੀ ਬਾਡੀ ਲਾਈਨ ਦਾ, ਸ਼ੋਅ ਦਾ ਤੁਸੀਂ ਦੇਖ ਸਕਦੇ ਹੋ, ਪੂਰਾ ਸਾਫ਼ ਪਿਆ ਟਰੈਕਟਰ। ਕੰਡੀਸ਼ਨ ਤੁਹਾਡੇ ਸਾਹਮਣੇ ਆ ਬਿਲਕੁਲ ਟਰੈਕਟਰ ਦੀ। ਅੱਗਿਓਂ ਵੀ ਦਿਖਾ ਦਿੰਦੇ ਇੱਕ ਵਾਰ ਟਰੈਕਟਰ ਦੀ ਸਾਰੀ ਲੁੱਕ। ਟਰੈਕਟਰ ਪੂਰਾ ਸਾਫ਼ ਪਿਆ, 5310 ਆ ਜੀ, 8 ਮਾਡਲ ਦੇ ਵਿੱਚ ਇਹ ਟਰੈਕਟਰ ਆ। ਇੱਕ ਵਾਰ ਬੈਕ ਸਾਈਡ ਤੋਂ ਤੁਹਾਨੂੰ ਇਸ ਦੀ ਕੰਡੀਸ਼ਨ ਦਿਖਾ ਦਿੰਨੇ ਆ ਵੀ ਬੈਕ ਸਾਈਡ ਤੋਂ ਕਿਵੇਂ ਪਿਆ। ਲਓ ਜੀ, ਬੈਕ ਸਾਈਡ ਦਾ ਵੀ ਚੰਗਾ ਪਿਆ ਟਰੈਕਟਰ, ਜੇ ਕਿਸੇ ਬਾਈ ਨੇ ਲੈਣਾ ਜੌਂਡੀਅਰ। ਲਓ ਜੀ, ਉਸ ਤੋਂ ਬਾਅਦ ਆ ਗਿਆ ਜੀ ਸਵਰਾਜ। ਸਵਰਾਜ ਟਰੈਕਟਰ ਹੈ ਜੀ, ਕੰਡੀਸ਼ਨ ਦੇਖ ਸਕਦੇ ਹੋ। 855 FE, body line ਦਾ ਪੂਰਾ ਸਾਫ਼ ਪਿਆ ਟਰੈਕਟਰ। ਇੱਕ ਵਾਰ ਤੁਹਾਨੂੰ ਦਿਖਾ ਦਿੰਦੇ ਹਾਂ। ਮਾਡਲ ਦੀ ਗੱਲ ਕਰੀਏ, ਮਾਡਲ ਹੈਗਾ ਜੀ ਇਹ 7।